ਆਪਾਂ ਭਾਜੀ ਮੈਂ ਕਿਉਂ ਆਪਦੀ ਟੀਮ ਨੂੰ ਕਿਹਾ ਵੀ ਤੁਸੀਂ ਪਾਈ ਚੱਲੋ, ਵੀ ਮੈਨੂੰ ਵੇਖ ਕੇ ਵੀ ਯਾਰ MankirtAulakh ਥ੍ਰੈਟ ਦੇ ਵਿੱਚ ਉੱਤੋਂ ਆਰਟਿਸਟ ਹੋ ਕੇ ਵੀ ਜੇ ਸੇਵਾ ਕਰ ਰਿਹਾ, ਵੀ ਸਾਡੇ ਸੱਪ ਲੜਿਆ, ਠੀਕ ਆ, ਵੀ ਲੋ- ਵੀ ਲੋਕੀ ਮੈਨੂੰ ਵੇਖ ਕੇ ਆਹ ਚੀਜ਼ ਕਹਿਣ।
ਹੂੰ ਹੋਰ ਬੰਦੇ ਆ ਜਾਣ। ਹੂੰ ਹੂੰ ਤੁਹਾਨੂੰ ਵੀ ਕਾਲ ਆਉਣ ਲੱਗ ਪਈਆਂ ਹੋਣੀਆਂ ਬਾਈ ਅਸੀਂ ਵੀ ਦੇਣਾ, ਅਸੀਂ ਵੀ ਦੇਣਾ ਸਮਾਨ।
ਹਾਂ ਨ- ਬਾਈ ਮੈਂ ਤੁਹਾਨੂੰ ਹਾਂ ਤੁਹਾਨੂੰ ਉਹੀ ਦੱਸਦਾ ਵੀ ਲੋਕੀ ਕਹਿਣ ਵੀ ਯਾਰ ਮਨਕੀਰਤ ਦੇ ਇੰਨੇ ਥ੍ਰੈਟ ਦੇ ਵਿੱਚ ਸੇਵਾ ਕਰ ਰਿਹਾ, ਅਸੀਂ ਵੀ ਕਰੀਏ, ਠੀਕ ਆ।
ਹੂੰ
ਵੇਖੋ ਵਿਖਾਈ, ਕਿਉਂਕਿ ਹਰ ਬੰਦਾ ਆਪਦੇ ਕੰਮ 'ਚ ਬਿਜ਼ੀ ਆ, ਠੀਕ ਆ।
ਹੂੰ
ਜਦੋਂ ਵੇਖ ਜਦੋਂ ਵੇਖੋ ਵਿਖਾਈ ਆ ਲੋਕੀ ਸੇਵਾ ਲਾਉਣਗੇ। ਅੱਜ ਕੱਲ ਭਾਜੀ ਸਾਰਾ ਕੁਝ ਯੁੱਗ ਹੋ ਗਿਆ ਫੋਨ ਵਾਲਾ, ਠੀਕ ਆ।
ਕੋਈ ਸ਼ੱਕ ਨਹੀਂ।
ਜਦੋਂ ਅੱਗੇ ਵੇਖਿਆ ਵੀ ਮੁੰਡੇ ਸੇਵਾ ਕਰ ਰਹੇ ਆ, ਤੇ ਮੈਂ ਵੇਖੋ ਵੇਖੀ ਨਹੀਂ, ਪਤਾ ਨਹੀਂ ਕਿੰਨੇ ਜਾਣੇ ਬੈਗ ਪੈਸਿਆਂ ਦੇ ਲੈ ਕੇ ਦਿੱਲੀ ਤੋਂ ਮੇਰੇ ਯਾਰ ਦੋਸਤ ਨੇ, ਉਹ ਕਹਿੰਦੇ ਭਾਈ ਹਮਨੇ ਤਾਂ ਕਰੋੜ ਰੁਪਈਆ ਬਾਂਟ ਵੀ ਆਏ ਆ, ਠੀਕ ਹੈ।
ਹੂੰ ਹੂੰ
ਤੇ ਮੈਂ ਕਿਹਾ ਯਾਰ ਬਹੁਤ ਵਧੀਆ, ਮੈਂ ਕਿਹਾ ਪਰ ਲੋੜਵੰਦਾਂ ਨੂੰ ਦਿਓ, ਠੀਕ ਹੈ। ਮੈਂ ਵੀ ਦਿੱਤੇ ਆ, ਮੈਂ ਵੀ ਮੰਨ ਲਓ ਮੈਂ ਨਹੀਂ ਮੰਨਦਾ ਸੌ ਦੇ ਸੌ ਸਹੀ ਥਾਂ ਤੇ ਪਹੁੰਚੇ ਹੋਣੇ ਆ।
ਹੂੰ
ਕਈ ਜਿਵੇਂ ਕਿਸੇ ਦੇ ਘਰੇ ਅਸੀਂ ਸਾਡੀ ਟੀਮ ਨੇ ਘਰ ਲੱਭੇ ਹੁੰਦੇ ਸੀ, ਕਈ ਸਾਨੂੰ ਰਾਹ 'ਚ ਬੰਦੇ ਮਿਲ ਜਾਂਦੇ ਸੀ, ਉਹ ਧੱਕੇ ਨਾਲ ਜੀ ਸਾਡਾ ਨੁਕਸਾਨ ਹੋਇਆ, ਕਿਉਂਕਿ ਕਈ ਵਾਰੀ ਕਿਉਂਕਿ ਉਹ ਮੌਕੇ ਤੇ ਤਰਸ ਆ ਜਾਂਦਾ ਸੀ ਉਹਨਾਂ ਦੀਆਂ ਗੱਲਾਂ ਤੋਂ, ਵੀ ਮੌਕੇ ਦੇ ਉੱਤੇ ਵੀ ਮੈਂ ਤੀਹ ਚਾਲੀ ਲੱਖ ਮੇਰੇ ਤੋਂ ਐਵੇਂ ਵੀ ਵੰਡਿਆ ਗਿਆ ਮੌਕੇ ਦੇ।
ਹੂੰ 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 ਨਹੀਂ, ਅੱਖ- ਅੱਖੀਂ ਵੇਖ ਕੇ ਵੰਡੇ ਨਾਲ ਤਾਂ ਨਜ਼ਾਰਾ ਹੀ ਨਹੀਂ ਕੋਈ।
ਹਾਂ, ਪਰ ਜਿਹੜਾ ਨਾ ਅਗਲੇ ਦੇ ਘਰ ਜਾ ਕੇ ਅਗਲੇ ਦੀ ਹੈਲਪ ਕਰਨ ਦਾ ਭਾਜੀ ਇਹ ਚਸਕਾ ਪੈ ਗਿਆ ਮੈਨੂੰ।